ਮੈਂ lieutenant doctor Paramvir Kaur, NCC wing, Dev Samaj college for women Firozpur the associate NCC officer. ਸਾਡਾ ਇਹ ਇੰਸਟੀਟਿਊਸ਼ਨ 5 ਪੰਜਾਬ ਗਰਲਜ਼ ਬਟਾਲੀਅਨ NCC Moga ਦੇ ਅੰਤਰਗਤ ਆਉਂਦਾ ਹੈ ਔਰ ਵਿਦਿਆਰਥੀਆਂ ਨੂੰ ਅਸੀਂ NCC ਦੀ ਟ੍ਰੇਨਿੰਗ ਹੈ ਜਿਹੜੀ ਉਹ ਹਰ ਸਾਲ ਦਿੰਦੇ ਹਾਂ। ਮੇਰੇ ਕੋਲ 106 ਵਿਦਿਆਰਥੀ ਹਰ ਸਾਲ ਹੈ ਜਿਹੜੇ ਉਹ ਟ੍ਰੇਨਡ ਹੋ ਕੇ ਜਾਂਦੇ ਹੈ, ਜਿਹਦੇ ਵਿੱਚ ਇੰਸਟੀਟਿਊਸ਼ਨਲ ਟ੍ਰੇਨਿੰਗ ਹੈ। ਔਰ ਇਹ ਟ੍ਰੇਨਿੰਗ ਦੇਣ ਦੇ ਲਈ ਬੱਚਿਆਂ ਨੂੰ ਸਭ ਤੋਂ ਪਹਿਲਾਂ ਮੈਂ 2017 ਦੇ ਵਿੱਚ ਆਪਣੀ ਜਰਨੀ ਸ਼ੁਰੂ ਕੀਤੀ। 2015-16 ਦੇ ਵਿੱਚ ਐਜ਼ ਅ ਕੇਅਰ ਟੇਕਰ ਮੈਨੂੰ ਟੇਕ ਓਵਰ ਕੀਤਾ ਔਰ 2017 ਦੇ ਵਿੱਚ PRCN 99 ਕਰਨ ਤੋਂ ਬਾਅਦ ਦੇ ਵਿੱਚ ਮੈਨੂੰ ਲੈਫਟੀਨੈਂਟ ਦੇ ਅਹੁਦੇ ਦੇ ਨਾਲ ਨਿਵਾਜਿਆ ਗਿਆ ਅਤੇ ਮੈਂ ਇਸ ਅਦਾਰੇ ਦੇ ਵਿੱਚ ਆ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹਾਂ। ਔਰ ਮੈਂ ਆਪਣੇ ਵਿਦਿਆਰਥੀਆਂ ਨੂੰ ਡਰਿਲ ਦੇ ਨਾਲ ਨਾਲ weapon training, map reading, cultural activities ਦੇ ਨਾਲ, ਖੇਡਾਂ ਦੇ ਨਾਲ ਜੋੜਨ ਦੀ ਪੂਰੀ ਪੂਰੀ ਕੋਸ਼ਿਸ਼ ਕਰ ਰਹੀ। ਹਰ ਇੱਕ ਵਿਦਿਆਰਥੀ ਦਾ ਸੁਪਨਾ ਹੁੰਦਾ ਹੈ ਕਿ ਉਹ ਲੰਬੀਆਂ ਪੁਲਾਂਘਾਂ ਭਰੇ, ਉੱਚੀਆਂ ਉਡਾਰੀਆਂ ਮਾਰੇ ਅਤੇ ਮੇਰਾ ਵੀ ਵਿਦਿਆਰਥੀ ਜੀਵਨ ਦੇ ਵਿੱਚ ਇਹ ਸੁਪਨਾ ਸੀ ਕਿ ਮੈਂ ਵੀ ਕਿਸੇ ਖਾਸ ਅਹੁਦੇ 'ਤੇ ਪਹੁੰਚਾਂ ਅਤੇ ਮੈਨੂੰ ਹਮੇਸ਼ਾ ਹੀ ਆਰਮੀ ਦੀ ਜਾਂ ਪੁਲਿਸ ਦੀ ਯੂਨੀਫਾਰਮ ਅਟਰੈਕਟ ਕਰਦੀ ਸੀ ਅਤੇ ਮੇਰਾ ਦਿਲ ਕਰਦਾ ਸੀਗਾ ਕਿ ਮੈਂ ਵੀ ਇਸ ਯੂਨੀਫਾਰਮ ਨੂੰ ਪਾਵਾਂ ਅਤੇ ਉਸ ਯੂਨੀਫਾਰਮ ਨੂੰ ਪਾਉਣ ਦਾ ਸੁਭਾਗ ਮੈਨੂੰ 2017 ਦੇ ਵਿੱਚ PRCN ਕਰਨ ਤੋਂ ਬਾਅਦ, ਟ੍ਰੇਨਿੰਗ ਲੈਣ ਤੋਂ ਬਾਅਦ ਪ੍ਰਾਪਤ ਹੋਇਆ ਅਤੇ ਮੈਨੂੰ ਲੈਫਟੀਨੈਂਟ ਦੇ ਅਹੁਦੇ ਨਾਲ ਨਿਵਾਜਿਆ ਗਿਆ ਅਤੇ ਉਸ ਤੋਂ ਬਾਅਦ ਮੈਂ ਆਪਣੀ ਨਾਲ ਹੀ ਡਾਕਟਰੇਟ ਕੀਤੀ ਅਤੇ ਮੈਂ ਲੈਫਟੀਨੈਂਟ ਡਾਕਟਰ ਪਰਮਵੀਰ ਬਣੀ। ਸੋ ਇਹ ਬਹੁਤ ਹੀ ਖੂਬਸੂਰਤ ਜਰਨੀ ਰਹੀ। NCC training academy Gwalior ਦੇ ਵਿੱਚ ਮੇਰੀ ਟ੍ਰੇਨਿੰਗ ਹੋਈ, ਜਿੱਥੇ ਸਾਨੂੰ ਟ੍ਰੇਨ ਕੀਤਾ ਗਿਆ ਕਿਸ ਤਰੀਕੇ ਨਾਲ ਅਸੀਂ ਆ ਕੇ ਅੱਗੇ ਗਰਾਊਂਡ ਦੇ ਵਿੱਚ ਕੰਮ ਕਰੀਏ, ਕਿਵੇਂ ਅਸੀਂ ਬੱਚਿਆਂ ਨੂੰ ਡਰਿਲ ਸਿਖਾਉਣੀ ਹੈ, ਕਿਵੇਂ ਉਹਨਾਂ ਨੂੰ ਡਿਸਿਪਲਿਨ ਸਿਖਾਉਣਾ ਹੈ, ਕਿਸ ਤਰੀਕੇ ਅਸੀਂ ਉਹਨਾਂ ਨੂੰ ਵੈਪਨਸ ਦੀ ਟ੍ਰੇਨਿੰਗ ਆਪਣੇ ਯੂਨਿਟ ਦੇ ਨਾਲ ਮਿਲ ਕੇ ਦੇਣੀ ਹੈ। ਔਰ ਇਹ ਬਹੁਤ ਹੀ ਖੂਬਸੂਰਤ ਮੌਕਾ ਹੈ ਸਾਰੇ ਵਿਦਿਆਰਥੀਆਂ ਦੇ ਲਈ ਕਿ ਉਹ ਵੀ ਇਸ ਓਪਰਚੁਨਿਟੀ ਨੂੰ, ਤੁਹਾਡੇ ਇੰਸਟੀਟਿਊਸ਼ਨ ਦੇ ਵਿੱਚ ਜੇ NCC wing ਹੈ ਤਾਂ ਇਹ ਯੂਨੀਫਾਰਮ ਪਾਉਣ ਦਾ ਮੌਕਾ ਤੁਸੀਂ ਵੀ ਜ਼ਰੂਰ ਹਾਸਿਲ ਕਰੋ, ਕਿਉਂਕਿ ਯੂਨੀਫਾਰਮ ਪਾਉਣ ਦਾ ਆਪਣਾ ਇੱਕ ਗੌਰਵ ਹੈ। ਤੁਸੀਂ ਖੁਦ ਆਪਣੇ ਆਪ ਦੇ ਵਿੱਚ ਇੱਕ ਚੇਂਜ ਹੈ ਜਿਹੜੀ ਉਹ ਮਹਿਸੂਸ ਕਰਦੇ ਹੋ। ਤੁਸੀਂ ਯੂਨੀਫਾਰਮ ਪਾ ਕੇ ਤੁਹਾਡੀ ਰਿਸਪੋਂਸੀਬਿਲਟੀ, ਖੁਦ ਆਪਣੇ ਆਪ ਤੁਸੀਂ ਰਿਸਪੋਂਸੀਬਲ ਹੋ ਜਾਂਦੇ ਹੋ। ਔਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਆਪਣੇ ਦੇਸ਼ ਦੇ ਲਈ ਕੁਛ ਕਰੀਏ, ਫਿਰ ਤੁਸੀਂ ਖੁਦ ਡਿਸਿਪਲਿਨਡ ਹੋ ਜਾਂਦੇ ਹੋ। ਅਨੁਸ਼ਾਸਿਤ ਹੋ ਕੇ ਹੀ ਦੇਸ਼ ਦੇ ਪ੍ਰਤੀ ਆਪਣੇ ਕਰਤੱਵਾਂ ਨੂੰ ਪਹਿਚਾਨ ਕੇ ਹੀ ਤੁਸੀਂ ਆਪਣੀ ਡਿਊਟੀ ਹੈ ਜਿਹੜੀ ਉਹ ਬਖੂਬੀ ਨਿਭਾ ਸਕਦੇ ਹੋ। ਇਸ NCC ਦੇ ਵਿੱਚ ਤਿੰਨ ਸਰਟੀਫਿਕੇਟ ਨੇ, A, B, C। A certificate ਔਰ B certificate ਬੱਚੇ ਸਕੂਲ ਦੇ ਵਿੱਚ ਵੀ ਲੈ ਲੈਂਦੇ ਆ, ਪਰ ਅਸੀਂ ਇਸ ਇੰਸਟੀਟਿਊਸ਼ਨ ਦੇ ਵਿੱਚ B ਔਰ C certificate ਅੱਗੋਂ ਜਿਹੜਾ ਬੱਚੇ ਡਾਇਰੈਕਟ ਹੈ ਜਿਹੜੇ ਉਹ BA first year ਦੇ ਵਿੱਚ, any first year, BA, BSc, BCom, any stream ਜੋ ਹੈ, ਔਰ ਉਹਦੇ ਵਿੱਚ ਤੁਸੀਂ ਫਸਟ ਈਅਰ ਦੇ ਵਿੱਚ ਆ ਕੇ NCC ਹੈ ਜਿਹੜੀ ਉਹਦੇ 'ਚ ਇਨਰੋਲ ਹੋ ਸਕਦੇ ਹੋ। ਔਰ ਉਹਦੇ ਵਿੱਚ ਜਦੋਂ ਤੁਸੀਂ 3 ਸਾਲ ਲਗਾਓਗੇ, ਤੁਸੀਂ C certificate ਹਾਸਲ ਕਰੋਗੇ। ਪਹਿਲੇ ਸਾਲ ਤੁਹਾਡੇ ਇੰਸਟੀਟਿਊਸ਼ਨਲ ਟ੍ਰੇਨਿੰਗ ਹੈ, ਦੂਸਰੇ ਸਾਲ ਦੇ ਵਿੱਚ ਤੁਹਾਡਾ ਇੱਕ ਕੰਪਲਸਰੀ ਕੈਂਪ ਹੋਏਗਾ। ਕੰਪਲਸਰੀ ਕੈਂਪ ਕਰਨ ਤੋਂ ਬਾਅਦ ਤੁਸੀਂ B certificate ਦੇ ਲਈ ਐਲੀਜੀਬਲ ਹੁੰਦੇ ਹੋ। Then C certificate ਦੇ ਲਈ ਐਲੀਜੀਬਲ ਹੋਣ ਲਈ ਫਿਰ ਤੁਹਾਨੂੰ ਜਿਹੜਾ ਇੱਕ ਕੈਂਪ ਕਰਨਾ ਪੈਂਦਾ ਹੈ। ਸੋ 3 ਸਾਲ ਦੀ ਇਹ ਇੰਸਟੀਟਿਊਸ਼ਨਲ ਟ੍ਰੇਨਿੰਗ ਹੈ, ਇਹਦੇ ਵਿੱਚ B ਔਰ C certificate ਤੁਸੀਂ ਹਾਸਲ ਕਰਦੇ ਹੋ। ਜਦੋਂ ਤੁਸੀਂ C certificate ਹਾਸਲ ਕਰਦੇ ਹੋ ਤਾਂ ਤੁਸੀਂ ਆਰਮੀ ਦੇ ਵਿੱਚ ਤੁਸੀਂ ਜਾ ਸਕਦੇ ਹੋ, ਤੁਸੀਂ ਪੁਲਿਸ ਲਾਈਨ ਦੇ ਵਿੱਚ ਅਗਰ, ਬਹੁਤ ਸਾਰੇ ਵਿਦਿਆਰਥੀ ਸਾਡੇ ਕੋਲੇ ਹਰ ਰੋਜ਼ ਆਉਂਦੇ ਹੈ, ਪੁਲਿਸ ਲਾਈਨ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ। ਉਹਦੇ ਨਾਲ NCC ਦੇ ਅੰਤਰਗਤ ਹੀ GCI ਦੀ ਪੋਸਟ ਹੈ, ਗਰਲਸ ਕੈਡਿਟ ਇੰਸਟ੍ਰਕਟਰ, ਔਰ ਇੱਕ ਹੋਰ WTLO, whole time lady officer। ਬਹੁਤ ਹੀ ਸ਼ਾਨਦਾਰ ਜਿਹੜੀਆਂ ਇਹ ਸੈਂਟਰ ਦੀਆਂ ਪੋਸਟਾਂ ਨੇ ਜੋ ਕਿ ਸਪੈਸ਼ਲ ਲੜਕੀਆਂ ਦੇ ਲਈ ਹੈ। ਔਰ ਇਹਨਾਂ ਦੀ ਅੱਛੀ ਬੱਚੇ ਜਿਹੜੇ ਉਹ ਜਦੋਂ SSB ਦੇ ਲਈ ਵੀ ਜੇ ਉਹ ਜਾਣਾ ਚਾਹੁੰਦੇ ਹੈਗੇ ਆ, ਤਾਂ ਉਹਦੇ ਵਿੱਚ ਵੀ C certificate ਜਿਹੜੇ ਹੋਲਡਰ ਵਿਦਿਆਰਥੀ ਹੈਗੇ ਆ, ਉਹ ਡਾਇਰੈਕਟ ਐਗਜ਼ਾਮ ਦੇ ਵਿੱਚ ਉਹਨਾਂ ਨੂੰ ਐਗਜ਼ਾਮ ਐਗਜ਼ੈਂਪਟਡ ਹੁੰਦਾ ਏ, ਉਹ ਸਿਰਫ ਇੰਟਰਵਿਊ ਦੇ ਲਈ ਡਾਇਰੈਕਟ ਹੈ ਜਿਹੜੇ ਉਹ ਪਹੁੰਚ ਸਕਦੇ ਆ। ਹਰ ਵਿਦਿਆਰਥੀ ਚਾਹੁੰਦਾ ਹੈ ਕਿ ਉਹ ਪੜ੍ਹ ਲਿਖ ਕੇ ਉਹਨੂੰ ਇੰਪਲੋਇਮੈਂਟ ਮਿਲੇ, ਰੁਜ਼ਗਾਰ ਮਿਲੇ, ਔਰ ਇਸ ਤੋਂ ਵਧੀਆ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈ ਕਿ ਤੁਸੀਂ NCC ਦੇ ਥਰੂ ਤੁਸੀਂ ਰੁਜ਼ਗਾਰ ਵੀ ਲੈ ਸਕਦੇ ਹੋ, ਆਪਣਾ ਇੱਕ ਸਨਮਾਨ ਹੈ ਜਿਹੜਾ, ਇੱਕ ਅਹੁਦਾ ਵੀ ਹੈ ਜਿਹੜਾ ਤੁਹਾਨੂੰ ਮਿਲਦਾ ਏ। ਜਦੋਂ ਅਸੀਂ ਰੁਜ਼ਗਾਰ ਦੀ ਗੱਲ ਕਰਦੇ ਹਾਂ ਜਾਂ ਕੋਈ ਅਸੀਂ ਅਹੁਦਾ ਪ੍ਰਾਪਤ ਕਰਨ ਦੀ ਗੱਲ ਕਰਦੇ ਹਾਂ, ਤਾਂ ਸਾਡੇ ਲਈ ਇੱਕ ਬਹੁਤ ਹੀ ਬਿਹਤਰੀਨ ਮੌਕਾ ਹੈ ਕਿ ਅਸੀਂ NCC join ਕਰੀਏ, ਅਸੀਂ ਆਪਣੇ ਦੇਸ਼ ਦੀ ਸੇਵਾ ਦੇ ਲਈ ਅੱਗੇ ਆਈਏ। ਜੋ ਕਰਪਸ਼ਨ, ਜੋ ਭ੍ਰਿਸ਼ਟਾਚਾਰ, ਜੋ ਸੋਸ਼ਲ ਈਵਲਸ ਸਮਾਜ ਦੇ ਵਿੱਚ ਦਿਨ ਬ ਦਿਨ ਵੱਧ ਰਹੀਆਂ ਨੇ, ਉਹਨਾਂ ਦੇ ਬਾਰੇ ਅਸੀਂ ਲੋਕਾਂ ਨੂੰ ਅਵੇਅਰ ਕਰੀਏ ਤੇ ਇਸ ਤਰੀਕੇ ਨਾਲ ਅਸੀਂ NCC ਦੇ ਜ਼ਰੀਏ ਵੀ ਆਪਣੇ ਦੇਸ਼ ਦੇ ਪ੍ਰਤੀ ਆਪਣੀ ਜ਼ਿੰਮੇਵਾਰੀਆਂ ਨੂੰ ਜਿਹੜਾ ਉਹ ਨਿਭਾ ਸਕਦੇ ਹਾਂ ਤੇ ਦੇਸ਼ ਤੇ ਆਪਣੀ ਸੇਵਾ ਪ੍ਰਦਾਨ ਕਰ ਸਕਦੇ ਹਾਂ। ਤੁਹਾਡੇ ਸਭ ਦੇ ਲਈ ਇੱਕ ਬਹੁਤ ਹੀ ਬਿਹਤਰੀਨ ਮੌਕਾ ਹੈ, ਇੱਕ ਤਰ੍ਹਾਂ ਨਾਲ ਰੈੱਡ ਕਾਰਪੇਟ ਹੈ। ਤੁਸੀਂ ਸਿਰਫ ਸੈਲੀਬ੍ਰਿਟੀ ਉਸ ਰੈੱਡ ਕਾਰਪੇਟ ਤੇ ਚੱਲ ਕੇ ਪ੍ਰਸਿੱਧੀ ਪ੍ਰਾਪਤ ਨਹੀਂ ਕਰਦੇ, ਬਲਕਿ NCC ਦਾ ਇੱਕ ਵਿਦਿਆਰਥੀ ਵੀ ਇਸ NCC ਦੇ ਜ਼ਰੀਏ ਉਹ ਪ੍ਰਸਿੱਧੀ ਪ੍ਰਾਪਤ ਕਰ ਸਕਦਾ ਹੈ। ਮੈਂ ਖੁਦ ਇਸ ਦੀ ਉਦਾਹਰਨ ਹਾਂ।
ਕਿਉਂਕਿ ਮੇਰਾ ਕੋਈ ਇੰਟਰਸਟ ਨਹੀਂ ਸੀ ਇਸ ਤੋਂ ਪਹਿਲਾਂ, ਪਰ ਜਦੋਂ ਮੈਂ NCC join ਕੀਤੀ, ਜਦੋਂ ਯੂਨੀਫਾਰਮ ਪਾਈ, ਤਾਂ ਉਹ ਰਿਸਪੋਂਸੀਬਿਲਟੀ ਆਪਣੇ ਆਪ ਆਈ, ਤਾਂ ਇੰਝ ਲੱਗਿਆ ਕਿ ਹੁਣ ਤੱਕ ਅਸੀਂ ਕੀਤਾ ਕੀ ਹੈ, ਦੇਸ਼ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਕੀ ਸੀ, ਅਸੀਂ ਸਮਾਂ ਅਜਾਈਂ ਗਵਾਇਆ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰੇ ਵਿਦਿਆਰਥੀਆਂ ਨੂੰ ਇਹ ਗੁਜ਼ਾਰਿਸ਼ ਕਰਦੀ ਹਾਂ ਕਿ ਜੇ ਤੁਸੀਂ ਅਸਮਾਨ ਛੂਹਣਾ ਚਾਹੁੰਦੇ ਹੋ, ਉਹਨਾਂ ਬੁਲੰਦੀਆਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ, ਜੇ ਤੁਸੀਂ ਪ੍ਰਸਿੱਧੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਆਪਣੇ ਦੇਸ਼ ਪ੍ਰਤੀ ਆਪਣੇ ਫਰਜ਼ਾਂ ਨੂੰ ਅਦਾ ਕਰਨਾ ਚਾਹੁੰਦੇ ਹੋ, ਤਾਂ ਇੱਕ ਬਿਹਤਰੀਨ ਮੌਕਾ ਹੈ ਕਿ ਤੁਸੀਂ Indian Army, Air Force and Navy ਤਿੰਨਾਂ ਹੀ ਸੇਵਾਵਾਂ ਦੇ ਵਿੱਚੋਂ ਕਿਸੇ ਵੀ ਸੇਵਾ ਦੇ ਵਿੱਚ ਜਿਹੜਾ ਆਪਣੀ ਸੇਵਾਵਾਂ ਜਿਹੜੀਆਂ ਉਹ ਦੇ ਸਕਦੇ ਹੋ। ਅਕਸਰ ਮੈਂ ਦੇਖਦੀ ਹਾਂ, ਮੇਰੇ ਵਿਦਿਆਰਥੀ ਵੀ ਨੇ ਜੋ ਫਸਟ ਈਅਰ 'ਚ NCC join ਕਰ ਲੈਂਦੇ ਆ, ਪਰ ਸੈਕਿੰਡ ਈਅਰ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਦੂਸਰਿਆਂ ਦੇ ਇਨਫਲੂਐਂਸ ਦੇ ਵਿੱਚ ਆ ਕੇ NCC leave ਕਰ ਜਾਂਦੇ ਆ। ਔਰ ਜਦੋਂ ਮੈਂ NCC join ਕੀਤੀ ਸੀ, ਮੇਰੀਆਂ ਵੀ ਬਹੁਤ ਸਾਰੀਆਂ ਸਹੇਲੀਆਂ ਇਸ ਤਰ੍ਹਾਂ ਦੀਆਂ ਸੀ ਜਿਨ੍ਹਾਂ ਨੇ ਮੈਨੂੰ ਵੀ ਪਿੱਛੇ ਖਿੱਚਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਹਮੇਸ਼ਾ ਮੈਨੂੰ ਮੋਟੀਵੇਟ ਕਰਨ ਦੀ ਜਗ੍ਹਾ ਡੀਗਰੇਡ ਕੀਤਾ ਔਰ ਉਹਨਾਂ ਨੂੰ ਲੱਗਦਾ ਸੀਗਾ ਕਿ ਇਹਦਾ ਕੋਈ ਫਾਇਦਾ ਨਹੀਂ ਹੈ। ਪਰ ਜਦੋਂ ਮੌਕਾ ਮਿਲਿਆ ਸਾਨੂੰ ਔਰ ਉਹਨਾਂ ਨੇ ਮੈਨੂੰ ਯੂਨੀਫਾਰਮ ਦੇ ਵਿੱਚ ਦੇਖਿਆ ਔਰ ਮੇਰੀ ਨੇਮ ਪਲੇਟ, ਮੇਰੇ ਸਟਾਰਸ ਦੇਖ ਕੇ ਉਹ ਇੰਨੀਆਂ ਪ੍ਰਭਾਵਿਤ ਹੋਈਆਂ, ਉਹਨਾਂ ਨੂੰ ਲੱਗਾ ਕਿ ਕਾਸ਼ ਅਸੀਂ ਉਸ ਦਿਨ ਮੈਡਮ ਨੂੰ ਆਪਣਾ ਰਿਜ਼ਾਈਨ ਨਾ ਲਿਖ ਕੇ ਦੇ ਕੇ ਆਉਂਦੇ, ਨਾ ਅਸੀਂ NCC leave ਕਰਦੇ, ਤਾਂ ਇਹ ਸਟਾਰ ਸਾਡੇ ਮੋਢਿਆਂ 'ਤੇ ਵੀ ਹੁੰਦੇ, ਅਸੀਂ ਵੀ ਅੱਜ ਇਸ ਸਮਾਗਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਸ਼ਾਮਲ ਹੁੰਦੇ। ਸੋ ਪਿਆਰੇ ਵਿਦਿਆਰਥੀਓ, ਇੱਕ ਬਹੁਤ ਹੀ ਵਧੀਆ ਰਸਤਾ ਹੈ ਜੇ ਤੁਹਾਡੇ ਕਾਲਜ ਦੇ ਵਿੱਚ NCC wing ਹੈ, ਚਾਹੇ ਉਹ ਏਅਰ ਫੋਰਸ ਦਾ ਹੈ, ਨੇਵੀ ਦਾ ਹੈ ਜਾਂ ਆਰਮੀ ਦਾ ਹੈ, ਤਾਂ ਮੈਂ ਤੁਹਾਨੂੰ ਇਹ ਜ਼ਰੂਰ ਸਲਾਹ ਦੇਵਾਂਗੀ ਕਿ ਤੁਸੀਂ ਉਸ ਵਿੰਗ ਨੂੰ ਜ਼ਰੂਰ ਜੁਆਇਨ ਕਰੋ ਅਤੇ ਤੁਸੀਂ ਆਪਣੇ ਦੇਸ਼ ਦੇ ਪ੍ਰਤੀ ਜ਼ਿੰਮੇਵਾਰੀਆਂ ਨੂੰ ਨਿਭਾ ਸਕੋ, ਤੁਸੀਂ ਰੁਜ਼ਗਾਰ ਹਾਸਲ ਕਰ ਸਕੋ, ਤੁਸੀਂ ਆਪਣਾ ਨੇਮ ਫੇਮ ਹਾਸਲ ਕਰ ਸਕੋ। ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ, ਇੱਕ ਉਦਾਹਰਨ ਮੈਂ ਖੁਦ ਖੜ੍ਹੀ ਹਾਂ। ਸੋ ਮੈਂ ਚਾਹੁੰਦੀ ਹਾਂ ਕਿ ਜੇ ਮੈਂ ਇਸ ਓਪਰਚੁਨਿਟੀ ਨੂੰ ਅਵੇਲ ਕੀਤਾ ਏ, ਜੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ, ਤਾਂ ਤੁਸੀਂ ਸਾਰੇ ਇਸ ਓਪਰਚੁਨਿਟੀ ਨੂੰ ਅਵੇਲ ਕਰੋ। ਬਹੁਤ ਬਹੁਤ ਸ਼ੁਕਰੀਆ।
अगर आप NCC complete करते हो, 3 साल का पूरा कोर्स, तो आपको रिटन एग्ज़ाम देने की ज़रूरत नहीं होती, डायरेक्ट आप SSB interview के लिए क्वालिफाई हो जाते हो। अगर एक नॉर्मल बच्चा होता है, उसे रिटन निकालना पड़ता है, जो कि UPSC के थ्रू होता है, उसके बाद वो इंटरव्यू पे जाता है। तो आप NCC से डायरेक्ट बेनिफिट लेकर के इंटरव्यू के थ्रू ऑफिसर रैंक पे जा सकते हो आर्मी में।
तो आज जब गवर्नर साहब ने अप्रिशिएशन किया तो संध्या को भी खुशी होगी कि आपकी टीम।
ज़रूर सर, मुझे बहुत अच्छा लगा कि मेरी टीम इतने ऊपर लेवल तक जा रही है और भी आगे जाएगी, इसके लिए मुझे बहुत खुशी हुई है।